ਲਖਦਾ ਕੇ ਇੱਕ ਬਹੁਤ ਵੱਡੀ ਸਾਜ਼ਿਸ਼ ਕੀਤੀ ਜਾ ਰਹੀ ਹੈ ਬਹੁਤ ਵੱਡਾ ਕੋਈ ਗੈਂਗ ਐਸਾ ਹੋ ਸਕਦਾ ਕਿਉਂਕਿ ਜਿਵੇਂ ਕੱਲ ਖਬਰਾਂ ਚ ਅਸੀਂ ਪੜਿਆ ਕਿ ਦੋ ਦੋਸ਼ੀ ਜਿਹੜੇ ਨਤਾ ਮੰਗਾਡੂ ਨਾਲ ਗ੍ਰਿਫਤਾਰ ਕੀਤੇ ਗਏ ਇੱਕ ਦੋਸ਼ੀ ਜਿਹੜਾ ਉਹ ਫਰੀਦাবাদ ਤੋਂ ਜਿਹੜਾ ਕੋ ਸਾਫਟਵੇਅਰ ਇੰਜੀਨੀਅਰ ਹੈ ਉਹਨੂੰ ਕਾਬੂ ਕੀਤਾ ਉਹਨੂੰ ਫੜਿਆ ਇਹਨਾਂ ਦੇ ਫੜੇ ਜਾਣ ਦੇ ਬਾਵਜੂਦ ਵੀ ਜੜੀਆਂ ਮੇਲਾ ਨੇ ਉਹ ਆ ਰਹੀਆਂ ਤੇ ਇਹ ਬਹੁਤ ਇੱਕ ਚਿੰਤਾ ਦਾ ਵਿਸ਼ਾ ਹੈ ਕਿ ਐਸਾ ਕੌਣ ਹੋ ਸਕਦਾ ਕਿ ਜਿਹੜਾ ਸਿੱਖਾਂ ਦੇ ਇਸ ਪਾਵਨ ਪਵਿੱਤਰ ਸਥਾਨ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਖਿਲਾਫ ਸਾਜ਼ਿਸ਼ ਕਰ ਰਿਹਾ ਹੈ ਔਰ ਸੰਗਤ ਨੂੰ ਭੈ ਪੀਤ ਕਰਨ ਦਾ ਯਤਨ ਕਰ ਰਿਹਾ ਸਰਕਾਰ ਜਿਹੜੇ ਫੜੇਗਾ ਦੋਸ਼ੀ ਨੇ ਉਹਨਾਂ ਤੋਂ ਬਹੁਤ ਸਖਤੀ ਦੇ ਨਾਲ ਪੁੱਛਗਿੱਛ ਕਰੇ ਔਰ ਜਿਹੜੇ ਬਾਕੀ ਦੋਸ਼ੀ ਨੇ ਜਿਹੜਾ ਹੁਣ ਵੀ ਹਾਲੇ ਮੇਲ ਦਾ ਕਾਰਨ ਪਤਾ ਲੱਗਾ ਹੈ ਕਿ ਅੱਜ ਵੀ ਇੱਕ ਸੱਤਵੀਂ ਮੇਲ ਜਿਹੜੀ ਹੈ ਉਹ ਅਛੀਰ ਦਰਬਾਰ ਸਾਹਿਬ ਦੀ ਮੇਲ ਤੇ ਅੱਜ ਫਿਰ ਆਈ ਹੈ ਔਰ ਇਹਨਾਂ ਨੂੰ ਜਲਦੀ ਕਾਬੂ ਕਰਕੇ ਤੇ ਇਹਨਾਂ ਨੂੰ ਸੰਗਤ ਦੇ ਸਾਹਮਣੇ ਜਿਹੜੀ ਸਰਕਾਰ ਹੈ ਉਹ ਲਿਆਵੇ ਔਰ ਜਿਹੜੀ ਬਣਦੀ ਸਜ਼ਾ ਹੈ ਉਹ ਜ਼ਰੂਰ ਦੇਵੇ ਸਿੰਘ ਸਾਹਿਬ ਜੀ ਤੁਸੀਂ ਡਿਊਟੀ ਕਰ ਰਹੇ ਹੋ ਤੁਸੀਂ ਪਾਕੂਪੀ ਜਾਣਦੇ ਹੋ ਇਸ ਏਰੀਏ ਨੂੰ ਲੱਗੋਂ ਤੁਸੀਂ ਲੋਕਲ ਵੀ ਹੋ ਤੁਸੀਂ ਐਜ਼ ਅ ਸਿੰਘ ਸਾਹਿਬ ਤੁਸੀਂ ਕੀ ਮੰਗਦੇ ਹੋ ਕਿ ਦਰਬਾਰ ਸੱਚ ਕੋਹ ਜੀ ਸੁਰੱਖਿਆ ਹੋਣੀ ਚਾਹੀਦੀ ਹੈ ਤਾਂ ਕਿ ਸੰਗਤਾਂ ਦੀ ਜਿਹੜੀ ਸੁਰੱਖਿਆ ਉਸ ਨੂੰ ਯਕੀਨੀ ਬਣਾਇਆ ਜਾ ਸਕੇ ਪੰਜਾਬ ਸਰਕਾਰ ਤੋਂ ਕੇਂਦਰ ਸਰਕਾਰ ਤੋਂ ਤੁਸੀਂ ਕੀ ਮੰਗ ਕਰਦੇ ਹੋ ਦੇਖੋ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਜੀ ਦਾ ਜਿਹੜਾ ਪ੍ਰੇਸਰ ਹੈ ਜਿਹੜਾ ਕੰਪਲੈਕਸ ਹੈ ਘੇਰਾ ਹੈ ਇਹਦੇ ਵਿੱਚ ਸੱਚਖੰਡ ਹੈ ਸ੍ਰੀ ਹਰਮੰਦਰ ਸਾਹਿਬ ਦੀ ਪ੍ਰਕਰਮਾ ਹੈ ਪ੍ਰਕਰਮਾ ਤੋਂ ਬਾਅਦ ਪਲਾਜ਼ਾ ਹੈ ਸੈਕਟਰੀਏਟ ਹੈ ਖੰਡ ਪਟਸਾਬਾ ਵਾਲੇ ਕਮਰੇ ਨੇ ਸਰਾਮਾ ਨੇ ਲੰਗਰ ਹੈ ਔਰ ਟਾਇਲਟ ਬਾਥਰੂਮ ਸੰਗਤ ਦੀ ਸਹੂਲਤਾਂ ਸੇਵਾ ਜਿਹੜੇ ਨੇ ਉਹ ਬਣਾਏ ਹੋਏ ਨੇ ਬਹੁਤ ਸਾਰਾ ਜਿਹੜਾ ਥਾਂ ਹੈ ਉਹ ਐਸਾ ਹੈ ਕਿ ਪੀਡੀਆ ਲੁਕਮੀਆਂ ਥਾਵਾਂ ਚ ਨੂੰ ਆਪਾਂ ਕਹਿ ਸਕਦਾ ਪਰ ਹਰਮੰਦਰ ਸਾਹਿਬ ਦਾ ਜਿਹੜਾ ਪ੍ਰਬੰਧ ਹੈ ਉਹ ਹਰਮੰਦਰ ਸਾਹਿਬ ਦੇ ਪ੍ਰਬੰਧ ਦੀ ਸੁਰੱਖਿਆ ਕਰਨ ਵਾਸਤੇ ਸક્ષਮ ਹੈ ਉਹ ਸਮਰੱਥ ਹੈ ਉਹ ਸੁਰੱਖਿਆ ਕਰ ਸਕਦਾ ਹੈ ਅਸੀਂ ਆਪਣੇ ਤੌਰ ਤੇ ਕਿਉਂਕਿ ਮੈਂ ਵੀ ਇਸ ਗਾ ਨੂੰ ਕਾਫੀ ਬਰੀਕੀ ਨਾਲ ਦੇਖਦਾ ਹੁੰਨਾ ਕਿ ਜਦ ਵੀ ਮੈਂ ਸੇਵਾ ਤੇ ਜਾਂਦਾ ਆਸ-ਪਾਸ ਦੇਖਦਾ ਕਿਤੇ ਕੋਈ ਫालतू ਚੀਜ਼ ਤਾਂ ਨਹੀਂ ਪਈ ਕਿਤੇ ਕੋਈ ਫालतू ਐਸਾ ਐਸੀ ਵੈਸੇ ਕੋਈ ਗਲਤੀਆਂ ਨਹੀਂ ਹੋਏ ਜਾਂ ਕੋਈ ਕੋਈ ਇਸ ਤਰ੍ਹਾਂ ਦਾ ਕੋਈ ਬੰਦਾ ਆਉਂਦਾ ਤੇ ਉੱਤੇ ਵੀ ਨਜ਼ਰ ਰੱਖਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਜਿਹੜਾ ਬੰਦਾ ਕੋਸ਼ਕੀ ਹੈ ਜਾਂ ਕੋਈ ਬਾਰ-ਬਾਰ ਆ ਰਿਹਾ ਹੈ ਤੇ ਐਸੀ ਸਮਰੱਥਾ ਇਸ ਗੱਲ ਦੇ ਸੱਚਖੰਡ ਸ਼੍ਰੀ ਰਮੰਦਰ ਸਾਹਿਬ ਦਾ ਜਿਹੜੇ ਜਿਹੜਾ ਪ੍ਰਬੰਧ ਹੈ ਉਹ ਬੜੀ ਬਰੀਕੀ ਤੇ ਨਾਲ ਏਸੀ ਦਾ ਖਿਆਲ ਰੱਖ ਰਿਹਾ ਪਰ ਸਰਕਾਰਾਂ ਦੀ ਇੱਕ ਜ਼ਿੰਮੇਵਾਰੀ ਬਣਦੀ ਹੈ ਪ੍ਰਸ਼ਾਸਨ ਦੀ ਇੱਕ ਜ਼ਿੰਮੇਵਾਰੀ ਬਣਦੀ ਹੈ ਕਿ ਬਾਹਰ ਜਿਹੜਾ ਜਿਹੜੇ ਕੁਸ਼ਰਾਰਤੀ ਅਨਸਰ ਨੇ ਉਹ ਕੋਈ ਐਸੀ ਵੈਥ ਜਿਹੜੀ ਸ਼ਰਾਰਤ ਹੈ ਉਹ ਬਿਲਕੁਲ ਨਾ ਕਰਨ ਠੀਕ ਹੈ ਜੀ ਸਰ ਵੀ ਇਹ ਮੇਲ ਆ ਰਹੀ ਹੈ ਔਰ ਇਹ ਧਮਕੀ ਨੂੰ ਲੈ ਕੇ ਵੱਖ-ਵੱਖ ਸਿਆਸੀ ਪਾਰਟੀਆਂ ਸਿਆਸਤ ਕਰਦੀ ਵੀ ਇੱਕ ਨੂੰ ਕਿਵੇਂ ਦੇਖਣਗੇ ਦੇਖੋ ਇਹ ਇੱਕ ਬੜਾ ਗੰਭੀਰ ਮੁੱਦਾ ਹੈ ਇਹਦੇ ਤੇ ਸਿਆਸਤ ਸਿਆਸੀ ਲੋਕਾਂ ਨੂੰ ਬਿਲਕੁਲ ਨਹੀਂ ਕਰਨੀ ਚਾਹੀਦੀ ਕਿਉਂਕਿ ਸਿਆਸੀ ਲੋਕਾਂ ਦਾ ਕੰਮ ਹੁੰਦਾ ਹੈ ਸਿਆਸਤ ਕਰਨਾ ਉਹ ਧਰਮ ਨੂੰ ਨਹੀਂ ਦੇਖਦੇ ਸਿਆਸਤ ਦੇ ਇਸ ਮੁੱਦੇ ਤੇ ਬਿਲਕੁਲ ਨਹੀਂ ਕਰਨੀ ਚਾਹੀਦੀ ਸਾਰਿਆਂ ਨੂੰ ਇੱਕ ਰਾਏ ਬਣਾ ਕੇ ਤੇ ਇਹ ਜਿਹੜੀ ਸਾਜ਼ਿਸ਼ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਜੀ ਦੇ ਵਾਸਤੇ ਇਹ ਧਮਕੀ ਭਰੀਆਂ ਈਮੇਲਾਂ ਆ ਰਹੀਆਂ ਐ ਇਹ ਜਿਹੜੀ ਸਾਜ਼ਿਸ਼ ਹੋ ਰਹੀ ਹੈ ਉੱਤੇ ਸਾਰਿਆਂ ਨੂੰ ਆਪਣੇ ਧਿਆਨ ਨੂੰ ਕੇਂਦਰਿਤ ਕਰਨਾ ਚਾਹੀਦਾ ਹੈ ਔਰ ਇਹ ਜੋਰ ਬਣਾ ਕੇ ਜਿਹੜਾ ਉਹ ਜਿਹੜੇ ਦੋਛੀ ਨੇ ਉਹ ਸੰਗਤ ਦੇ ਸਾਹਮਣੇ ਲਿਆਉਣੇ ਚਾਹੀਦੇ ਨੇ ਸਿੰਘ ਸਰ ਜਿਹੜੇ ਸੰਗਤਾਂ ਦੂਰ ਨੇ ਦੂਰ ਬੈਠ ਕੇ ਖਬਰਾਂ ਸੁਣਦੀਆਂ ਨੇ ਤਾਂ ਉਹਨਾਂ ਦੇ ਮਨ ਦੇ ਵਿੱਚ ਕਈ ਸਵਾਲ ਹੁੰਦੇ ਆ ਪਰ ਕਈ ਅਖਬਾਰਾਂ ਦੇ ਵਿੱਚ ਬਿਆਨ ਪੜਨ ਨੂੰ ਮਿਲ ਰਿਹਾ ਹੈ ਕਿ ਸੰਗਤ ਦੇ ਪ੍ਰਭਾਵ ਪਿਆ ਸੰਗਤ 20% ਘਟ ਗਈ 30% ਘਟ ਗਈ ਅਜੇ ਦੇ ਵਿੱਚ ਸੰਗਤਾਂ ਨੂੰ ਕਿਹਾ ਬੀਕਦਾ ਨਹੀਂ ਐਸਾ ਐਸਾ ਨਹੀਂ ਹੁੰਦਾ ਦੇਖੋ ਸੰਗਤ ਕਈ ਵਾਰਾਂ ਬੱਚਿਆਂ ਦੇ ਕੋਈ ਛੁੱਟੀਆਂ ਹੁੰਦੀਆਂ ਨੇ ਸ਼ਨੀਵਾਰ ਹੁੰਦਾ ਐਤਵਾਰ ਹੁੰਦਾ ਸੰਗਤ ਵੱਧ ਜਾਂਦੀ ਹੈ ਛੁੱਟੀਆਂ ਹੁੰਦੀਆਂ ਸੰਗਤ ਵੱਧ ਜਾਂਦੀ ਹੈ ਕੋਈ ਗੁਰਪੁਰਬਾਂ ਦੇ ਦਿਨ ਹੁੰਦੇ ਨੇ ਸੰਗਤ ਵੱਧ ਜਾਂਦੀ ਹੈ ਇਹ ਕਿਸੇ ਵੇਲੇ ਸੰਗਤ ਦੀ ਬਾਤ ਜਿਹੜੀ ਆ ਹੋ ਜਾਂਦੀ ਹੈ ਲੇਕਿਨ ਇਹ ਕਹਿਣਾ ਕਿ ਸੰਗਤ ਭੈਅ ਪੀਤ ਹੋ ਕੇ ਤੇ ਦਰਬਾਰ ਸਾਹਿਬ ਨਹੀਂ ਆ ਰਹੀ ਇਹ ਬਿਲਕੁਲ ਗਲਤ ਹੈ ਸੰਗਤ ਰੋਟੀ ਦੀ ਸੰਗਤ ਜਿਹੜੀ ਆ ਉਹ ਬਿਲਕੁਲ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਆ ਰਹੀ ਹੈ ਫਿਰ ਵੀ ਮੈਂ ਸੰਗਤ ਨੂੰ ਬੇਨਤੀ ਕਰਦਾ ਕਿ ਐਸਾ ਕੋਈ ਵੀ ਆਪਣੇ ਮਾਨ ਵਿੱਚ ਭੈਅ ਖੋਫ ਬਿਲਕੁਲ ਨਾ ਰੱਖਣ ਉਹ ਆਪਣੇ ਗੁਰੂ ਤੇ ਭਰੋਸਾ ਕਰਕੇ ਤੇ ਗੁਰੂ ਆਰਾਮਦਾਸ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ పాਵਨ ਸਥਾਨਾਂ ਦੇ ਦਰਸ਼ਨ ਦੇਦਾਰੇ ਕਰਨ ਵਾਸਤੇ ਇਸ਼ਨਾਨ ਕਰਨ ਵਾਸਤੇ ਜ਼ਰੂਰ ਪਹੁੰਚੋ ਛੋਟਾ ਇਹ ਗੱਲ ਹੈ ਜੀ ਲਗਾਤਾਰ ਤੁਸੀਂ ਦੇਖ ਰਹੇ ਹੋ ਕਿ ਇਹ ਮਾਹੌਲ ਤਣਾਪੂਰਨ ਹੁੰਦਾ ਜਾ ਰਿਹਾ ਹੈ ਈਮੇਲਸ ਲਗਾਤਾਰ ਆ ਰਹੀਆਂ ਨੇ ਪਰ ਪੰਜਾਬ ਸਰਕਾਰ ਕਿਥੇ ਨਾ ਕਿਥੇ ਸੁਧਰਤ ਨਹੀਂ ਜਾਪ ਰਹੀ ਨਾ ਹੀ ਪਰ ਕੌਂਸਲਿੰਗ ਮਾਣ ਦੀ ਕੋਈ ਐਸਪੀਸੀ ਦੇ ਨਾਲ ਕੋਈ ਤਾਲਮੇਲ ਹੈ ਪ੍ਰਸ਼ਾਸਨ ਜ਼ਰੂਰ ਕੰਮ ਕਰ ਰਿਹਾ ਪਰ ਸਰਕਾਰ ਵੱਲੋਂ ਕੋਈ ਵੀ ਠੰਡੀ ਹਵਾ ਦਾ ਬੁੱਲਾ ਨਹੀਂ ਆ ਰਿਹਾ ਨਾ ਹੀ ਪ੍ਰਧਾਨ ਸਾਹਿਬ ਦੇ ਨਾਲ ਗੱਲਬਾਤ ਕੀਤੀ ਗਈ ਨਾ ਹੀ ਮੁਖਸਕਰਤ ਦੇ ਨਾਲ ਗੱਲਬਾਤ ਕੀਤੀ ਗਈ ਕਿਵੇਂ ਦੇਖ ਰਹੇ ਹੋ ਇਸ ਤੋਂ ਇਲਾਵਾ ਹੋਰਨਾਂ ਪਾਰਟੀਆਂ ਦੇ ਆਗੂ ਆ ਕੇ ਇੱਥੇ ਨਤਮਸਤਕ ਵੀ ਹੋਏ ਮਿਲ ਕੇ ਗ੍ਰੀਵੇ ਚਿੰਤਾ ਵੀ ਜ਼ਾਹਰ ਕੀਤੀ ਹੈ ਪੰਜਾਬ ਸਰਕਾਰ ਵੱਲੋਂ ਕੋਈ ਨਹੀਂ ਆਇਆ ਜੇ ਕੋਪਟਾਪ ਸਰਕਾਰ ਜੋ ਵੈਸ ਵੇਲੇ ਪੰਜਾਬ ਨੂੰ ਰਿਪਰੈਜ਼ੈਂਟ ਕਰਦੀ ਹੈ ਪੰਜਾਬ ਦੇ ਮੁੱਖ ਮੰਤਰੀ ਨੇ ਔਰ ਸਤਖੰਡ ਸ਼੍ਰੀ ਹਮਿੰਦਰ ਸਾਹਿਬ ਜੀ ਪੰਜਾਬ ਦੀ ਇਸ ਪਾਵਨ ਪੁਇਤਰ ਤਰਤੀ ਸ਼੍ਰੀ ਅਮਰ ਅਮਰ ਸਾਹਿਬ ਜੀ ਵਿਖੇ ਸਥਿਤ ਹੈ ਔਰ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਹੁਣ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜੀ ਨਾਲ ਜਾਂ ਜਿਹੜੇ ਚੀਫ ਸਕੱਟਰੀ ਨੇ ਉਹਨਾਂ ਦੇ ਨਾਲ ਜਾਂ ਮੈਨੇਜਰ ਸਾਹਿਬ ਦੇ ਨਾਲ ਸਕੱਤਰ ਸਾਹਿਬਾਨ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਵੀ ਰਾਪਤਾ ਹੁਣ ਤੱਕ ਨਾ ਕਰਨਾ ਇਹ ਬੜੀ ਗਲਤ ਗੱਲ ਹੈ ਬੜਾ ਇਹਦਾ ਕੋ ਸੁਨੇਹਾ ਜਿਹੜਾ ਇਹ ਲੋਕਾਂ ਦੇ ਵਿੱਚ ਚੰਗਾ ਸੁਨੇਹਾ ਨਹੀਂ ਜਾਂਦਾ ਪੰਜਾਬ ਦੇ ਬਖ ਮੰਤਰੀ ਨੂੰ ਤੁਰੰਤ ਹਰਕਤ ਵਿੱਚ ਆਉਂਦਿਆਂ ਇਸ ਵਿਸ਼ੇ ਤੇ ਕੰਮ ਕਰਨਾ ਚਾਹੀਦਾ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਜਿਹੜਾ رابطہ ਕਰਕੇ ਇਸ ਮਸਲੇ ਤੇ ਹੱਲਵਲ ਆਉਣਾ ਚਾਹੀਦਾ ਹੈ